ਸਤਿ ਸ਼੍ਰੀ ਅਕਾਲ ਆਉਣੇ ਦੇਖੋ ਤੁਸੀਂ, ਮੈਂ ਰਵਿੰਦਰ ਸਿੰਘ। ਤਾਂ ਹਿਸਾਰ ਦੇ ਵਿੱਚ ਹਰਿਆਣਾ ਰੋਡਵੇਜ਼ ਦੀ ਬੱਸ ਪਲਟ ਗਈ ਹੈ। ਤਾਂ ਪਿੰਡ ਰਾਜਲੀ ਦੇ ਵਿੱਚ ਹਰਿਆਣਾ ਰੋਡਵੇਜ਼ ਦੀ ਜਿਹੜੀ ਬੱਸ ਪਲਟਣ ਦਾ ਮਾਮਲਾ ਸਾਹਮਣੇ ਆਇਆ। ਤਾਂ ਦੱਸਦੇ ਕਿ ਇਸ ਬੱਸ ਦੇ ਵਿੱਚ 20 ਸਾਲਾ ਵਿਦਿਆਰਥੀ ਦੀ ਮੌਤ ਹੋ ਗਈ ਹੈ। ਤਾਂ ਦੱਸਦੇ ਕਿ ਇਹ ਬੱਸ ਜਿਹੜੀ ਹੈ ਹਿਸਾਰ ਰਾਜਲੀ ਤੋਂ ਪਿੰਡ ਹਿਸਾਰ ਜਾ ਰਹੀ ਸੀ, ਜਿਸ ਵਿੱਚ ਕਈ ਸਵਾਰੀਆਂ ਵੀ ਜਿਸ ਵਿੱਚ ਮੌਜੂਦ ਸਨ, ਜਿਸ ਵਿੱਚ ਇੱਕ ਵਿਦਿਆਰਥੀ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਉਂਦਾ। ਦੱਸਦੇ ਕਿ ਜਿਹੜੀ ਬੱਸ ਸਵੇਰੇ ਤੜਕਸਾਰ ਸਵੇਰੇ ਇਹ ਰਾਜਲੀ ਤੋਂ ਜਿਹੜੀ ਹਿਸਾਰ ਜਾ ਰਹੀ ਸੀ, ਜਿਸ ਵਿੱਚ ਕਿ ਵਿਦਿਆਰਥੀਆਂ ਸਣੇ ਜਿਹੜੇ 65 ਸਵਾਰੀਆਂ ਜਿਹੜੀਆਂ ਮੌਜੂਦ ਸਨ। ਤਾਂ ਦੱਸਦੇ ਕਿ ਪੂਰਾ ਮਾਮਲਾ ਜਿਹੜਾ ਹੈ ਹਿਸਾਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਹਿਸਾਰ ਦੇ ਰਾਜਲੀ ਪਿੰਡ ਦੇ ਵਿੱਚ ਜਿਹੜੇ ਆ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਰਾਜਲੀ ਜਿਹੜੀ ਬੱਸ ਜਿਹੜੀ ਪਲਟ ਗਈ ਹੈ, ਪੂਰੀ ਤਰ੍ਹਾਂ ਜਿਹੜੀ ਹੈ ਉਹ ਪਲਟ ਕਰਕੇ ਡਿੱਗ ਗਈ ਹੈ, ਜਿਸ ਦੇ ਕਾਰਨ ਕਿ ਸਵਾਰੀਆਂ ਜਿਸ ਨੂੰ ਕਿ ਪਿੰਡ ਦੇ ਲੋਕਾਂ ਵੱਲੋਂ ਜਿਹੜੇ ਹੈ ਬੱਸ ਦੇ ਵਿੱਚ ਜਿਹੜਾ ਹੈ ਸਵਾਰੀਆਂ ਨੂੰ ਕੱਢਿਆ ਗਿਆ। ਇਸ ਬੱਸ ਤੋਂ ਦੱਸਦੇ ਕਿ ਇਸ ਬੱਸ ਦੇ ਵਿੱਚ ਲਗਭਗ ਜਿਹੜੀਆਂ 65 ਸਵਾਰੀਆਂ ਜਿਹੜੇ ਮੌਜੂਦ ਸਨ ਤੇ ਦੱਸਦੇ ਕਿ ਵਿਦਿਆਰਥੀਆਂ ਸਣੇ ਇਹ ਜਿਹੜੇ ਹੋਰ ਵੀ ਜਿਹੜੇ ਇਹਦੇ ਵਿੱਚ ਕੋਚਿੰਗ ਸੈਂਟਰ ਜਾਂ ਸਕੂਲਾਂ ਦੀ ਗੱਲ ਕਰੀਏ, ਸਕੂਲਾਂ ਦੇ ਵਿਦਿਆਰਥੀ ਵੀ ਇਸ ਵਿੱਚ ਜਿਹੜੇ ਮੌਜੂਦ ਸਨ, ਜਿਹੜੇ ਉਹ ਬੱਸ ਦੇ ਵਿੱਚ ਸਵਾਰ ਸਨ ਤੇ ਬੱਸ ਜਿਹੜੀ ਅਚਾਨਕ ਜਿਸ ਦਾ ਹਾਦਸਾ ਗ੍ਰਸਤ ਹੋ ਗਈ ਹੈ, ਜਿਸ ਦੇ ਵਿੱਚ ਜਿਹੜੇ ਕੁਝ ਵਿਦਿਆਰਥੀਆਂ ਵੀ ਸੱਟਾਂ ਲੱਗੀਆਂ ਹਨ। ਜਿਹੜਾ ਪੂਰਾ ਮਾਮਲਾ ਜਿਹੜਾ ਦੱਸਦੇ ਕਿ ਰਾਜਲੀ ਤੋਂ ਸਾਹਮਣੇ ਆਇਆ, ਜਿੱਥੇ ਬੀਤੇ ਦਿਨ ਥੋੜੀ ਜਿਹੜੀ ਹੈ ਬੀਤੇ ਦਿਨ ਜਿਹੜੀ ਹੈ ਹਨੇਰੀ ਆਉਣ ਦੇ ਕਾਰਨ, ਜਿਹੜਾ ਤੂਫਾਨ ਕਾਰਨ ਰਾਜਲੀ ਵੈਬਲ ਸੜਕ ਤੇ ਇੱਕ ਦਰਖਤ ਡਿੱਗਿਆ ਸੀ ਤੇ ਇਹ ਡਰਾਈਵਰ ਤੇ ਬੱਸ ਦੇ ਇੱਕ ਹਿੱਸੇ ਦੀ ਜਿਹੜੇ ਹਿੱਸੇ ਨੂੰ ਜਿਹੜੀ ਹੈ ਕੱਚੇ ਪਾਸੇ ਤੋਂ ਕੱਢ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਦੱਸਦੇ ਕਿ ਪੂਰੀ ਮੀਂਹ ਪੈਣ ਦੇ ਕਾਰਨ ਜ਼ਮੀਨ ਜਿਹੜੀ ਗਿੱਲੀ ਹੋਣ ਕਾਰਨ ਬੱਸ ਦਾ ਇੱਕ ਹਿੱਸਾ ਧੱਸ ਗਿਆ ਤੇ ਬੱਸ ਜਿਹੜੀ ਪਲਟ ਗਈ ਸੀ। ਇਸ ਭਿਆਨਕ ਹਾਦਸੇ ਵਿੱਚ ਬੱਸ ਸਫ਼ਰ ਕਰ ਰਹੇ ਇੱਕ ਵਿਦਿਆਰਥੀ ਦੀ ਜਿਸ ਦੇ ਵਿੱਚ ਮੌਤ ਹੋ ਗਈ, ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮ੍ਰਿਤਕ ਵਿਦਿਆਰਥੀ ਖੁਸ਼ੀ ਮੁਹੰਮਦ ਰਾਜਲੀ ਪਿੰਡ ਦਾ ਰਹਿਣ ਵਾਲਾ ਸੀ। ਉਹ ਕੰਪਿਊਟਰ ਕੋਰਸ ਕਰ ਰਿਹਾ ਸੀ। ਉਸਦੇ ਪਿਤਾ CRPF ਵਿੱਚ ਹਨ ਤੇ ਉਹ ਇਸ ਸਮੇਂ ਦਿੱਲੀ ਵਿੱਚ ਤਾਇਨਾਤ ਹਨ। ਉਹ ਸੋਮਵਾਰ ਸਵੇਰੇ ਹੀ ਜਦੋਂ ਡਿਊਟੀ ਤੇ ਗਏ, ਉਸਦੇ ਮਾਂ ਰੇਣੂ ਇੱਕ ਆਂਗਣਵਾੜੀ ਵਰਕਰ ਹੈ। ਪੁੱਤਰ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਹੀ ਤੁਰੰਤ ਉਹ ਵਾਪਿਸ ਜਿਹੜੇ ਆ ਗਏ। ਇਸ ਤੋਂ ਹਾਦਸੇ ਦੇ ਬਾਅਦ ਚਾਰ ਵਿਦਿਆਰਥੀਆਂ ਨੂੰ ਵੀ ਜਿਹੜੀ ਹੈ ਗੰਭੀਰ ਸੱਟਾਂ ਲੱਗੀਆਂ ਹਨ, ਲੱਗਣ ਦੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ। ਇਸ ਉਹਨਾਂ ਜਿਹੜਾ ਕਿ ਜਿਹੜਾ ਹਸਪਤਾਲ ਨੇੜੇ ਦੇ ਹਸਪਤਾਲ ਵਿੱਚ ਲਿਆਂਦਾ ਗਿਆ ਹੈ। ਤਾਂ ਦੱਸਦੇ ਕਿ ਪੂਰਾ ਮਾਮਲਾ ਰਾਜਲੀ ਪਿੰਡ ਦਾ ਹੈ, ਜਿੱਥੇ ਹਰਿਆਣਾ ਰੋਡਵੇਜ਼ ਦੀ ਬੱਸ ਜਿਹੜੀ ਹੈ ਪਲਟ ਗਈ ਹੈ, ਜਿਸ ਵਿੱਚ ਕਿ ਪਿੰਡ ਵੱਲੋਂ ਉਹਨਾਂ ਨੂੰ ਸਵਾਰੀਆਂ ਵੱਲੋਂ ਕੱਢਿਆ ਗਿਆ ਤੇ ਹਾਲਾਂਕਿ ਕਾਰਨਾਂ ਦਾ ਜਿਹੜਾ ਪ੍ਰੋਪਰ ਜਿਹੜਾ ਪਤਾ ਨਹੀਂ ਚੱਲਿਆ ਕਿ ਇਹ ਕਾਰਨ ਕਿਸ ਹਾਦਸਾ ਗ੍ਰਸਤ ਕਰਨ ਕਾਰਨ ਹੋਇਆ ਹੈ ਤੇ ਇਹ ਤਮਾਮ ਜਿਹੜੀਆਂ ਗੱਲਾਂ ਨੇ। ਹਾਲਾਂਕਿ ਬੱਸ ਵਿੱਚ ਓਵਰਲੋਡ ਜਿਹੜੀ ਬੱਸ ਦੇ ਸਵਾਰੀਆਂ ਹੋਣ ਦੇ ਕਾਰਨ ਵੀ ਜਿਹੜੇ ਬੱਸ ਜਿਹੜੀ ਪਲਟਣ ਦਾ ਮਾਮਲਾ ਸਾਹਮਣੇ ਆ ਰਿਹਾ, ਕਿਉਂਕਿ ਬੱਸ ਦੇ ਵਿੱਚ ਕਿਉਂਕਿ 52 ਸਵਾਰੀਆਂ ਹੁੰਦੀਆਂ ਨੇ ਤੇ 52 ਸਵਾਰੀ ਤੋਂ ਵੱਧ ਅਗਰ ਸਵਾਰੀਆਂ ਹੋਣ ਤਾਂ ਜਿਹੜੀ ਬੱਸ ਜ਼ਿਆਦਾ ਮੁਸ਼ਕਲ ਵਿੱਚ ਪੈ ਸਕਦੀ, ਕਿਉਂਕਿ ਜਦੋਂ ਬੱਸ ਦੇ ਵਿੱਚ ਜ਼ਿਆਦਾ ਓਵਰਲੋਡ ਹੋ ਜਾਂਦੀ ਹੈ ਤਾਂ ਡਰਾਈਵਰ ਨੂੰ ਜਿਹੜਾ ਹੈ ਜਿਹੜੀ ਗੱਡੀ ਚਲਾਉਣ ਦਾ ਮੁਸ਼ਕਲ ਕਾਫੀ ਆਉਂਦੀ ਹੈ, ਤੇ ਜਿਸ ਦੇ ਕਾਰਨ ਜਿਹੜਾ ਬੱਸ ਡਰਾਈਵਰ ਜਿਹੜੀ ਹੈ ਉਹ ਕੱਢਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਸੀ, ਪਰੰਤੂ ਜਿਹੜਾ ਉਸਦਾ ਟਾਇਰ ਹੈ ਉਹ ਜਿਹੜਾ ਟਾਇਰ ਉਸਦੇ ਵਿੱਚ ਜ਼ਮੀਨ 'ਚ ਧੱਸ ਜਾਂਦਾ, ਜਿਸ ਕਾਰਨ ਜਿਹੜਾ ਹੈ ਇਹ ਬੱਸ ਜਿਹੜੀ ਹੈ ਡਿੱਗ ਜਾਂਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਰਾਜਲੀ ਪਿੰਡ ਹਿਸਾਰ ਤੋਂ ਸਾਹਮਣੇ ਆ ਰਹੀਆਂ, ਜਿੱਥੇ ਕਿ ਬੱਸ ਜਿਹੜੀ ਆ ਰੋਡਵੇਜ਼ ਦੀ ਡਿੱਗ ਜਾਂਦੀ ਹੈ, ਜਿਸ ਦੇ ਕਾਰਨ ਇੱਕ ਵਿਦਿਆਰਥੀ ਦੀ ਮੌਤ ਹੋ ਜਾਂਦੀ ਹੈ।